ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਵੇਖਦੇ ਹਾਂ ਵੀ ਕਣਕ ਦੇ ਛਿੱਟੇ ਕਿਵੇਂ ਆ ਤੇ ਕਿੰਨਾ ਕੁ ਝਾੜ ਲੱਗਦਾ ਵੀ ਦੇਊਗੀ। ਕਰਨਾ ਪਰਮਾਤਮਾ ਨੇ, ਜਿਹੜੇ ਆਪਾਂ ਵੇਖ ਕੇ ਕੋਈ ਅੰਦਾਜ਼ਾ ਲਾ ਸਕਦੇ ਹਾਂ, ਕਿਉਂਕਿ ਬਾਕੀ ਸਭ ਕੁਝ ਤਾਂ ਪਰਮਾਤਮਾ ਦੇ ਹੱਥ ਹੈ। ਤੇ ਆਪਾਂ ਅੱਜ ਉਹ ਚੀਜ਼ ਕਰਨੀ ਆ ਵੀ ਆਪਾਂ ਵੇਖ ਕੇ ਪਤਾ ਲੱਗ ਜੇ ਵੀ ਅੰਦਾਜ਼ਾ ਕਿੰਨਾ ਕੁ ਝਾੜ ਦੇਊਗੀ ਕਣਕ। ਤੇ ਪਿਛਲੇ ਸਾਲਾਂ 'ਚ, ਪਿਛਲੇ ਸਾਲ ਦੀ ਮੈਂ ਤੁਹਾਨੂੰ ਗੱਲ ਦੱਸੂਗਾ, ਵੀਡੀਓ ਨੂੰ ਅਖੀਰ ਤੱਕ ਵੇਖਿਓ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਹੈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੂਗੀ। ਆਹ ਕਣਕ ਹੁਣ ਜਿਵੇਂ ਤੁਸੀਂ ਆਹ ਕਣਕ ਵੇਖੋ ਤੇ ਇੱਧਰਲੇ ਪਾਸੇ ਕਣਕ ਹੈ, ਇੱਕੋ ਕਣਕ ਹੈ ਇਹ। ਤੇ ਜੇ ਤੁਸੀਂ ਛਿੱਟੇ ਵੇਖੋਗੇ ਨਾ ਐਤਕੀ, ਛਿੱਟੇ ਭਲਾ ਛੋਟੇ ਆ ਇਹਨਾਂ ਦੇ, ਇਸ ਕਣਕ ਦੇ, ਆਹ ਦੇਖੋ ਤੁਸੀਂ, ਪਰ ਦਾਣੇ ਪੂਰੇ ਮੋਟੇ ਹੋਣਗੇ ਐਤਕੀ ਕਣਕ ਦੇ। ਇਹ ਛਿੱਟੇ ਤੋਂ ਪਤਾ ਲੱਗ ਜਾਂਦਾ। ਆਹ ਵੇਖੋ ਤੁਸੀਂ, ਜਦੋਂ ਪੂਰਾ ਐ ਫੁੱਲੀਆਂ ਪਈਆਂ ਆਹ ਜਿਹੜੀਆਂ ਇਹਦੀਆਂ ਹੈਗੀਆਂ ਕੰਡੀਆਂ, ਤੇ ਜੇ ਦਾਣੇ ਆਪਾਂ ਇਹ ਜੋ ਦਾਣਾ ਕੱਢ ਕੇ ਵੇਖਾਂਗੇ ਨਾ ਕੋਈ, ਆਹ ਦੇਖੋ ਆਪਾਂ ਜਮਾਂ ਨਾਲੇ ਉੱਪਰੋਂ ਦਾਣਾ ਲਿਆ ਇਹ, ਆਹ ਦੇਖੋ ਥੋੜ੍ਹਾ ਜਿਹਾ ਪੂਰਾ ਦਾਣਾ ਬਣਿਆ ਹੋਇਆ ਇਹ, ਐਂ ਨੀਗਾ ਵੀ ਅਧੂਰਾ। ਇਹ ਤੋਂ ਬਾਅਦ ਪਾਣੀ ਆਪਾਂ ਲਾਤਾ, ਬਸ ਪਾਣੀ ਹੋਰ ਨਹੀਂ ਲਾਉਣਾ। ਪਾਣੀ ਲੱਗੇ ਨੂੰ ਵੀ ਹਫ਼ਤਾ ਦਾ ਹਫ਼ਤਾ ਹੋ ਗਿਆ ਤੇ ਆਪਾਂ ਇਹਨੂੰ ਪਾਣੀ ਨਹੀਂ ਲਾਉਣਾ। ਆਹ ਦੇਖੋ ਬਣਿਆ ਪਿਆ ਨਾ ਚੀੜ ਇਹਦੇ 'ਚ। ਤੇ ਮੈਂ ਪਿਛਲੇ ਸਾਲ ਦਾ ਤੁਹਾਨੂੰ ਤਜਰਬਾ ਦੱਸਦਾ, ਉਦੋਂ ਛਿੱਟੇ ਦੇ ਵਿੱਚ ਹੁੰਦੇ ਸੀਗੇ, ਉਦੋਂ ਹੁੰਦੇ ਸੀ ਚੁਰੰਜਾ ਕੁ ਦਾਣਿਆਂ ਤੱਕ ਛਿੱਟੇ ਦੇ ਵਿੱਚ, ਤੇ ਉਦੋਂ ਕਣਕ ਨੇ ਝਾੜ ਦਿੱਤਾ ਸੀ ਅਠਵੰਜਾ ਤੋਂ ਸੱਠ ਮਣ, ਪਿਛਲੇ ਸਾਲ ਦੀ ਗੱਲ ਹੈ। ਤੇ ਐਤਕੀ ਜੇ ਪਰਮਾਤਮਾ ਸੁੱਖ ਰੱਖੇ, ਸਹੀ ਪੱਕ ਗਈ ਕਣਕ, ਪਰਮਾਤਮਾ ਨੇ ਸਹੀ ਸਿਰੇ ਲਾਤੀ, ਕਣਕਾਂ ਬਾਈ ਜੀ ਸੱਠ ਪਲੱਸ ਜਾਣਗੀਆਂ।
ਹੋ ਸਕਦਾ ਕਈ ਕਣਕਾਂ ਜਿਹੜੀਆਂ ਉਹ ਪੈਂਹਠ ਸੱਤਰ ਨੂੰ ਵੀ ਹੱਥ ਮਾਰ ਜਾਣ, ਪਰ ਆਪਾਂ ਬਾਹਲਾ ਨਹੀਂ ਕਹਿੰਦੇ, ਆਪਣਾ ਬੀਜ ਹੈਗਾ ਤੀਹ ਛਿਆਸੀ, ਆਪਣੀ ਕਣਕ ਤੀਹ ਛਿਆਸੀ ਹੈ। ਅਤੇ ਹਾਂ, ਜਿਹੜੀਆਂ ਕਣਕਾਂ ਹੁਣ ਆਹ ਵੇਖੋ ਤੁਸੀਂ, ਇਹਨਾਂ ਐਤਕੀ ਨਾ ਜਿਹੜੀਆਂ ਕੰਡੀਆਂ ਉਹ ਪੂਰੀਆਂ ਮੋਟੀਆਂ, ਇਹਨਾਂ 'ਚ ਦਾਣੇ ਵੀ ਪੂਰੇ ਵਧੀਆ ਬਣੇ ਵੇ ਹੈ। ਦਾਣਿਆਂ 'ਚ ਐਂ ਵੀ ਨਹੀਂ ਕੋਈ ਵੀ ਦੁੱਧ ਆ ਜਾਂ ਨਿਰਾ ਹੀ ਪਾਣੀ ਜਿਹਾ, ਅਤੇ ਹੈ ਵੀ ਵਧੀਆ ਬਣੇ ਵੇ। ਅਤੇ ਹੁਣ ਇਹ ਕਣਕਾਂ ਆਪਦੇ ਨਾੜ ਨਾਲ ਹੀ, ਆ ਵੇਖੋ ਤੁਸੀਂ ਹਰੀ ਕਣਕ ਹੈ, ਇਹਨੇ ਆਪਦੇ ਨਾੜ ਨਾਲ ਹੀ ਪਕਾ ਲੈਣਾ। ਅਤੇ ਇਹ ਕਣਕ ਹੈਗੀ ਤੀਹ ਛਿਆਸੀ, ਅਤੇ ਪਿਛਲੇ ਸਾਲ ਦਾ ਆਪਾਂ ਤੁਹਾਨੂੰ ਦੱਸਿਆ ਵੀ ਕਿੰਨੇ ਦਾਣੇ ਸੀ ਅਤੇ ਕਿੰਨਾ ਝਾੜ ਸੀ। ਐਤਕੀ ਇਹਨਾਂ ਵਿੱਚ ਵਿੱਚ ਛਿੱਟੇ ਹੈਗੇ ਜਿਹੜੇ ਹੁਣ ਆਪਾਂ ਤੁਹਾਨੂੰ ਗਿਣਾ ਦਿੰਦੇ ਹਾਂ। ਆਹ ਆਹ ਛਿੱਟਾ ਵੇਖ ਲਓ ਤੁਸੀਂ, ਹੁਣ ਤੁਸੀਂ ਇਹਦੀਆਂ ਕੰਡੀਆਂ ਗਿਣ ਲਓ, ਤਿੰਨ ਛੇ ਤਿੰਨ ਨੌ ਅਤੇ ਨੌ ਦੂਣੀ ਅਠਾਰਾਂ ਅਤੇ ਅਠਾਰਾਂ ਤੀਹ ਚੁਰੰਜਾ, ਤਿੰਨ ਕੁ ਦਾਣੇ ਮੰਨ ਕੇ ਚੱਲੋ। ਵੈਸੇ ਦਾਣੇ ਓਨੇ ਦਾਣੇ ਹੁੰਦੇ ਆ ਜਿੰਨੇ ਕਸੀਰ ਹੁੰਦੇ ਆ, ਜ਼ਰੂਰੀ ਨਹੀਂ ਦਾਣੇ ਤਿੰਨ ਹੀ ਹੋਣਗੇ, ਦਾਣੇ ਚਾਰ ਵੀ ਹੋਣਗੇ। ਹੁਣ ਜਿਵੇਂ ਇਹਦੇ ਵਿੱਚ ਵਿੱਚ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਜਿਹੜੀਆਂ ਸੱਤ ਕੰਡੀਆਂ ਉਹਨਾਂ ਦੇ ਵਿੱਚ ਚਾਰ ਚਾਰ ਦਾਣੇ ਵੀ ਹੋਣਗੇ। ਅਤੇ ਵੱਡੀ ਗੱਲ ਤਾਂ ਜਿਹੜੀ ਹੈਗੀ ਹੈ ਨਾ, ਦਾਣੇ ਜਿਹੜੇ ਅਖੀਰਲੇ ਦਾਣੇ ਹੋਣਗੇ ਜਿਹੜੇ ਨਰਮ ਰਹਿ ਜਾਂਦੇ ਆ। ਇਸ ਕਣਕ ਦੀ ਗੱਲ ਕਰਦਾ ਮੈਂ ਤੀਹ ਛਿਆਸੀ ਦੀ ਐਤਕੀ। ਅਤੇ ਦੂਜੀਆਂ ਕਣਕਾਂ ਤਾਂ ਫਿਰ ਕਈ ਲੇਟ ਪੱਕਦੀਆਂ, ਹੁਣ ਉਹ ਗਰਮੀ 'ਚ ਆ ਗਈਆਂ, ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਨਾ। ਆਪਾਂ ਤਾਂ ਇਸ ਕਣਕ ਦੀ ਗੱਲ ਕਰਦੇ ਹਾਂ ਜਿਹੜੀ ਆਪਾਂ ਬੀਜੀ ਹੈ ਅਤੇ ਬੀਜਦੇ ਰਹੇ ਹਾਂ। ਵੀ ਐਤਕੀ ਇਹਦੇ ਜਿਹੜੇ ਉੱਪਰਲੇ ਦਾਣੇ ਆ ਨਾ ਇੱਥੋਂ ਵਾਲੇ, ਇਹ ਦਾਣੇ ਵੀ ਕਮਜ਼ੋਰ ਨਹੀਂ ਰਹਿਣੇ। ਤੁਸੀਂ ਹੁਣੇ ਭਲਾ ਕੱਢ ਕੇ ਵੇਖ ਲਓ ਦਾਣੇ ਇਹਦੇ, ਇਹ ਦਾਣੇ ਹੁਣ ਵੀ ਪੂਰੇ ਬਣੇ ਪਏ ਆ। ਆਪਾਂ ਤੁਹਾਨੂੰ ਪਹਿਲਾਂ ਵੀ ਉੱਪਰੋਂ ਕੱਢ ਕੇ ਵਿਖਾਇਆ ਸੀ। ਆਹ ਵੇਖੋ ਵੀ ਉਵੇਂ ਜੀਰਾ ਜਿਹਾ ਦਾਣਾ ਨਹੀਂ ਰਹਿਣਾ। ਹਜੇ ਇਹਨੇ ਪੱਕਣ 'ਚ ਹਜੇ ਤੱਕ ਘੱਟ ਤੋਂ ਘੱਟ ਮਹੀਨਾ ਲੈਣਾ। ਅਤੇ ਤੁਸੀਂ ਵੇਖੋ ਹੁਣ ਵੀ ਦਾਣਾ ਪੂਰਾ ਬਣਿਆ ਪਿਆ ਇਹ, ਐਂ ਨਹੀਂ ਵੀ ਛੋਟਾ ਜਿਹਾ, ਦਾਣੇ ਦਾ ਸਾਈਜ਼ ਪੂਰਾ ਹੈ, ਜਮਾਂ ਅਖੀਰਲਾ ਦਾਣਾ ਇਹ। ਬਾਕੀ ਜਿਹੜੀ ਤੀਹ ਛਿਆਸੀ ਕਣਕ ਹੁੰਦੀ ਹੈ ਇਹ ਨਿੱਗਰ ਹੁੰਦੀ ਹੈ। ਤੁਸੀਂ ਕਦੇ ਵੀ ਜਦੋਂ ਮੰਡੀ 'ਚ ਤੁਲਦੀ ਹੋਈ ਵੇਖ ਲਿਓ ਵੀ ਬਰਾਬਰ ਹੋਰ ਕਣਕ ਤੋਲਦੀ ਤੇ ਤੀਹ ਛਿਆਸੀ, ਤੀਹ ਛਿਆਸੀ ਕਣਕ ਦਾ ਗੱਟਾ ਗੱਟੇ ਦਾ ਅਤੇ ਦੂਜੇ ਗੱਟੇ ਦੇ ਭਰਨ ਦਾ ਫਰਕ ਰਹੂਗਾ ਰਹੂਗਾ, ਪਹਿਲਾਂ ਥੋੜ੍ਹਾ ਰਵੇ, ਇੰਨੇ ਨਾਲ ਹੀ ਝਾੜ ਦਾ ਫਰਕ ਪੈ ਜਾਂਦਾ। ਅਤੇ ਬਾਕੀ ਗੱਲ ਹੈਗੀ ਹੈ, ਹੁਣ ਜੇ ਤੁਸੀਂ ਤਜਰਬਾ ਕਰਨਾ ਤਾਂ ਜਦੋਂ ਆਪਾਂ ਪਸ਼ੂਆਂ ਨੂੰ ਬੱਕਲੀਆਂ ਰਿੰਨ ਕੇ ਪਾਉਂਦੇ ਹਾਂ, ਅਤੇ ਤੁਸੀਂ ਨਾ ਇੱਕ ਪਾਸੇ ਹੋਰ ਕਣਕ ਦੀਆਂ ਬੱਕਲੀਆਂ ਰਿੰਨ ਲਿਓ, ਇੱਕ ਪਾਸੇ ਤੀਹ ਛਿਆਸੀ ਦੀਆਂ ਰਿੰਨ ਲਿਓ। ਡੂਢਾ ਦੂਣਾ ਬਾਲਣ ਲੈਂਦੀ ਆ ਬਈ ਇਹ ਰਿੱਝਣ ਵਾਸਤੇ। ਇਹ ਇੰਨੀ ਸਖਤ ਪੱਥਰ ਵਰਗੀ ਕਣਕ ਹੁੰਦੀ ਹੈ ਇਹ।
ਤੇ ਇਹ ਤਾਂ ਨਿੱਗਰ ਹੁੰਦੀ ਹੈ, ਇਸੇ ਕਰਕੇ ਇਹਦਾ ਝਾੜ ਵਧੀਆ ਰਹਿੰਦਾ। ਤੇ ਜੇ ਗਰਮੀ ਵੀ ਪੈ ਜੇ ਤਾਂ ਵੀ ਝਾੜ ਨਾ ਵੀ ਠੀਕ ਦੇ ਜਾਂਦੀ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਫੇਰ ਵੀ ਪੈਂਹਠ ਸੱਤਰ ਮਣ ਝੜ ਜਾਂਦੀ ਹੈ, ਵੀ ਪੰਜਾਹ ਪੰਜਾਹ ਦੇ ਆਸੇ-ਪਾਸੇ ਰਹਿ ਜਾਂਦੀ ਹੈ। ਤੇ ਵੱਡੀ ਗੱਲ ਜਿਹੜੀ ਹੈਗੀ ਐਤਕੀ ਆਪਾਂ ਨੂੰ ਜ਼ਰੂਰ ਹੁਣ ਥੋੜ੍ਹੀ ਐਂ ਲੱਗਦੀ ਹੈ ਵੀ ਸੂਰਜ ਵਧੀਆ ਨਿਕਲਦਾ ਤੇ ਗਰਮੀ ਹੈ। ਗਰਮੀ ਧੁੱਪ ਜ਼ਰੂਰ ਕਰੜੀ ਹੈ, ਪਰ ਬਈ ਜਿਹੜੀ ਹਵਾ ਵਗਦੀ ਹੈ ਨਾ, ਆਹ ਦੇਖੋ ਤੁਸੀਂ ਕਣਕਾਂ ਹਿੱਲੀ ਜਾਂਦੀਆਂ, ਇਹਦੇ ਨਾਲ ਫਰਕ ਪੈ ਜਾਂਦਾ ਮੌਸਮ ਨੂੰ, ਉਨੀ ਗਰਮੀ ਮਹਿਸੂਸ ਨਹੀਂ ਹੁੰਦੀ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।